ਹੁਣ ਦੇਖੋ ਪਿਆਰਿਓ, ਪਾਤਸ਼ਾਹ ਦਾ ਬਚਨ ਹੈ, ਸ਼ਰਵਣ ਨਾ ਸੁਰਤ ਨੈਣ ਸੁੰਦਰ ਨਹੀਂ, ਆਰਤ ਦੁਆਰ ਰਟਨ ਪਿੰਗੁਰੀਆ। ਹੁਣ ਇਹਦੇ ਵਿੱਚ ਮਨਮੁਖ ਜੀਵ ਬਾਰੇ ਦੱਸਿਆ ਗਿਆ, ਜਿਹੜੇ ਸੁਣਦੇ ਨਹੀਂ ਹੈ ਗਿਆਨ ਨੂੰ, ਕਿ ਨੈਣਾਂ ਦੇ ਰਾਹੀਂ ਅਸੀਂ ਸੁਰਤੀ ਲਾ ਕੇ ਉਸ ਸੁੰਦਰ ਨਿਰੰਕਾਰ ਨੂੰ ਦੇਖ ਸਕਦੇ ਹਾਂ। ਕਹਿੰਦੇ ਅਜਿਹੇ ਮਾਰਗ ਨੂੰ ਸੁਣਦੇ ਵੀ ਨਹੀਂ ਨੇ, ਕਿਉਂਕਿ ਅੰਦਰ ਪੰਜ ਹਾਵੀ ਹੋ ਚੁੱਕੇ ਨੇ, ਪੰਜ ਸੁਣਨ ਨਹੀਂ ਦਿੰਦੇ ਵੀ ਆਪਾਂ ਨੇਤਰਾਂ ਦੇ ਰਾਹੀਂ ਸੁਰਤੀ ਨੂੰ ਉਸ ਸੁੰਦਰ ਨਿਰੰਕਾਰ ਦੇ ਵਿੱਚ ਜੋੜ ਸਕਦੇ ਹਾਂ, ਉਸ ਦੁਆਰ ਤੇ ਜਾ ਕੇ ਉਸ ਨਿਰੰਕਾਰ ਨੂੰ ਭੇਦ ਲੈ ਸਕਦੇ ਹਾਂ। ਅਜਿਹੇ ਜੀਵ ਸਤਿਗੁਰਾਂ ਦੀ ਬਾਣੀ ਸਾਨੂੰ ਦੱਸ ਰਹੇ ਹੈ ਵੀ ਸੰਸਾਰ ਦੇ ਵਿੱਚ ਅਜਿਹੇ ਵੀ ਨੇ ਜਿਹੜੇ ਪੰਜਾਂ ਦੇ ਵੱਸ 'ਚ ਹੁੰਦੇ ਨੇ, ਉਹਨਾਂ ਦੇ ਕੰਨ ਕਦੇ ਅਜਿਹੇ ਗਿਆਨ ਨੂੰ ਨਹੀਂ ਸੁਣਦੇ, ਕਿਉਂਕਿ ਉਹ ਪੰਜ ਦੇ ਵੱਸ ਹੁੰਦੇ ਨੇ। ਪਿਆਰਿਓ, ਸ਼ਰਵਣ ਨਾ ਸੁਰਤ ਨੈਣ ਸੁੰਦਰ ਨਹੀਂ, ਆਰਤ ਦੁਆਰ ਰਟਨ ਪਿੰਗੁਰੀਆ। ਇੱਥੇ ਦੱਸ ਦਿੱਤਾ ਜਿਨ੍ਹਾਂ ਦੇ ਨੈਣ ਵੀ ਸੁੰਦਰ ਨਹੀਂ ਹੈ, ਭਾਵ ਨੈਣਾਂ ਦੇ ਵਿੱਚ ਗਿਆਨ ਨਹੀਂ ਲਿਆ, ਸੁਰਮਾ ਨਹੀਂ ਲਿਆ, ਨੈਣਾਂ ਦਾ ਸ਼ਿੰਗਾਰ ਨਹੀਂ ਕੀਤਾ।